HDFC bank ਵਿੱਚ ਦਿਨ ਦਿਹਾੜੇ ਹੋਈ ਲੁੱਟ ਦੇ ਵਿੱਚ ਸਾਡੇ ਕੋਲ ਮੌਕੇ ਦੇ ਚਸ਼ਮਦੀਦ ਗਵਾਹ ਵੀ ਹੈ, ਕਿਉਂਕਿ ਇਹ ਬਿਲਕੁਲ ਨਾਲ ਸ਼ਾਪ ਹੈ ਅੰਕਲ ਦੀ ਤੇ ਜਿਹੜੇ ਅੰਦਰ ਉਸ ਵਕਤ ਮੌਜੂਦ ਵੀ ਸੀਗੇ। ਅੰਕਲ, ਆਪਣਾ ਨਾਮ ਦੱਸਿਓ, ਕੀ ਹੈ ਜੀ?
ਈਸ਼ਵਰ ਕੁਮਾਰ।
ਅੱਛਾ, ਜਦੋਂ ਇਹ ਸਾਰੀ ਵਾਰਦਾਤ ਹੋਈ ਹੈ, ਤੁਸੀਂ ਬੈਂਕ ਦੇ ਵਿੱਚ ਗਏ ਆ, ਉਸ ਤੋਂ ਬਾਅਦ ਅੰਦਰ ਕੀ ਕੁਛ ਸੀਗਾ ਮਾਹੌਲ?
ਇੱਦਾਂ ਸੀ, ਜਦੋਂ ਮੈਂ ਗਿਆ ਸੀਗਾ ਉਸ ਵੇਲੇ ਸਾਰਾ ਆਪਣਾ ਕੰਮ ਕਰ ਚੁੱਕੇ ਸੀਗੇ। ਮੈਂ 3 ਵੱਜ ਕੇ 10 ਕੁ ਮਿੰਟ ਤੇ ਤਕਰੀਬਨ ਅੰਦਰ ਗਿਆ ਸੀਗਾ ਬੈਂਕ ਦੇ।
ਹਾਂਜੀ।
ਆਪਣਾ ਖਾਤਾ ਚੈੱਕ ਕਰਾਉਣ ਲਈ, ਹੈ ਨਾ, ਵੀ ਕੀ ਬੈਲੈਂਸ ਵਿੱਚ ਰਹਿੰਦਾ। ਜਦੋਂ ਮੈਂ ਗਿਆ ਸੀ ਅੰਦਰ ਤਾਂ ਉਦੋਂ ਮੈਂ ਸੋਚਿਆ ਵੀ ਕਸਟਮਰ ਖੜ੍ਹੇ ਆ, ਅਤੇ ਜਦੋਂ ਬਰਾਬਰ ਗਿਆ ਤਾਂ ਉਹਨਾਂ ਨੇ ਮੇਰੇ ਕੋਲ ਮੋਬਾਈਲ ਖੋਹ ਲਿਆ। ਮੋਬਾਈਲ ਫੜਾ ਮੈਨੂੰ। ਉਸ ਤੋਂ ਬਾਅਦ ਮੈਨੂੰ ਕਹਿੰਦੇ ਜਾ ਕੇ ਸੀਟ 'ਤੇ ਬਹਿ ਜਾ ਸਾਹਮਣੇ। ਅਤੇ ਜਦੋਂ ਸੀਟ 'ਤੇ ਬੈਠਾ ਤਾਂ ਹੌਲੀ ਹੌਲੀ ਕਰਕੇ ਬਾਹਰ ਨਿਕਲ ਗਏ ਸਾਰੇ, ਨੱਠ ਗਏ।
ਅੱਛਾ ਜੀ।
ਹਾਂਜੀ, ਇੰਨੀ
ਉਦੋਂ ਤੱਕ ਮਤਲਬ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਕੁੱਟਮਾਰ ਵੀ ਕਿਸੇ ਨੇ ਕੀਤੀ? ਜਿਹੜੇ ਬੈਂਕ ਦਾ ਸਿਕਿਉਰਿਟੀ ਗਾਰਡ ਆ, ਉਹਦੇ ਕੋਲ ਅਸਲਾ ਵੀ ਹੈਗਾ, ਉਹਨੂੰ ਬਿਠਾਇਆ ਹੋਇਆ ਸੀਗਾ ਜੀ?
ਅਸਲਾ ਨਹੀਂ ਇਹਨਾਂ ਕੋਲ ਹੈਗਾ ਜੀ ਕੋਈ ਵੀ ਬੈਂਕ।
ਸਿਕਿਉਰਿਟੀ ਗਾਰਡ ਕੋਲ ਵੀ ਹੈ ਨਹੀਂਗਾ?
ਨਹੀਂ, ਨਹੀਂ, ਨਹੀਂ।
ਅੱਛਾ।
ਆਮ ਹੀ ਜਿੱਦਾਂ ਸਿਕਿਉਰਿਟੀ ਗਾਰਡ ਗੇਟ 'ਤੇ ਖੜ੍ਹੇ ਹੁੰਦੇ, ਉੱਦਾਂ ਹੀ ਖੜ੍ਹੇ ਜੀ ਇਹ।
ਅੱਛਾ।
ਹਾਂਜੀ, ਹਾਂਜੀ, ਉਹਨਾਂ ਬਿਠਾ ਲਿਆ ਸੀ ਮੂਹਰੇ। ਥੱਲੇ ਫਰਸ਼ ਦੇ ਉੱਪਰ ਬਿਠਾ ਲਿਆ ਸੀਗਾ।
ਅੱਛਾ, ਪੈਰਾਂ ਭੰਨੇ ਬਿਠਾਏ ਹੋਏ ਸੀ?
ਜਦੋਂ ਮੈਂ ਗਿਆ ਸੀ ਉਸ ਵੇਲੇ ਬਿਠਾ ਲਿਆ ਸੀ ਉਹਨਾਂ ਨੇ।
ਹਾਂ, ਕਿੰਨੇ ਜਣਿਆਂ ਨੂੰ ਬਿਠਾਇਆ ਹੋਇਆ ਸੀਗਾ ਜੀ ਥੱਲੇ?
ਦੋ ਜਣੇ ਥੱਲੇ ਬੈਠੇ ਸੀ, ਬਾਕੀ ਸਟਾਫ ਕੁਰਸੀਆਂ 'ਤੇ ਬਿਠਾ ਲਿਆ ਸੀ ਉਹਨਾਂ ਨੇ। ਇੱਕ ਥਾਂ ਇਕੱਠੇ ਕੀਤੇ ਸਾਰੇ।
ਕਿੰਨੇ ਕੁ ਪੈਸੇ ਕੁਛ ਆਏ ਸੀ ਅੰਦਰ, ਦੱਸਿਆ ਕਿ ਇੰਨੇ ਕੁ ਪੈਸੇ ਲੈ ਗਏ?
ਮੈਂ ਨਹੀਂ ਪੁੱਛ ਸਕਿਆ ਜੀ। ਉਦੋਂ ਪੁਲਿਸ ਦਾ ਰਸ਼ ਪਿਆ ਸੀਗਾ, ਮੈਂ ਨਹੀਂ ਪੁੱਛਿਆ ਕੁਛ ਵੀ।
ਅੱਛਾ, ਤੁਹਾਡਾ ਮੋਬਾਈਲ ਵੀ ਨਾਲ ਲੈ ਗਏ ਸੀ?
ਮੇਰਾ ਮੋਬਾਈਲ ਵੀ ਨਾਲ ਲੈ ਗਏ ਸੀਗੇ ਅਤੇ ਤਿੰਨ ਮੋਬਾਈਲ ਸਟਾਫ ਦੇ ਲੈ ਗਏ ਸੀਗੇ। ਅਤੇ 20 ਕੁ ਮਿੰਟਾਂ ਬਾਅਦ ਪੁਲਿਸ ਵਾਲਿਆਂ ਮੈਨੂੰ ਮੋਬਾਈਲ ਲੱਭ ਕੇ ਲਿਆ ਦਿੱਤੇ ਸੀ।
ਮਤਲਬ ਤੁਹਾਡਾ ਮੋਬਾਈਲ ਲੈ ਕੇ ਨਾਲ ਸੁੱਟ ਗਏ ਕਿਤੇ?
ਸੁਣਨ 'ਚ ਇਹ ਆਇਆ ਸੀ ਵੀ ਪੰਪ ਦੇ ਲਾਗੇ ਛਾਗੇ, ਫਗਵਾੜੇ ਦੇ ਰਸਤੇ ਜਿਹੜਾ ਪੰਪ ਪੈਂਦਾ ਆਪਣਾ ਰਾਹਣ ਜੱਟਾਂ 'ਚ, ਉਹਦੇ ਸਾਹਮਣੇ ਸੁੱਟ ਗਿਆ ਕਿਤੇ। ਪੁਲਿਸ ਵਾਲੇ ਕਹਿੰਦੇ ਵੀ ਆਪਣਾ ਮੋਬਾਈਲ ਲੈ ਲਓ।
ਤੁਸੀਂ 3 ਵੱਜ ਕੇ 10 ਮਿੰਟ ਦੇ ਅੰਦਰ ਗਏ ਆ, ਉਸ ਤੋਂ ਪਹਿਲਾਂ ਹੀ ਲੁਟੇਰੇ ਅੰਦਰ ਸੀਗੇ। ਤੁਸੀਂ ਰੂਟੀਨ 'ਚ ਕੋਈ ਕੰਮ ਗਏ ਸੀ ਤੇ ਤੁਹਾਡੇ ਤੋਂ 3 ਵੱਜ ਕੇ 10 ਮਿੰਟ ਤੋਂ ਬਾਅਦ ਕਿੰਨਾ ਕੁ ਟਾਈਮ ਅੰਦਰ ਰਹੇ ਆ ਲੁਟੇਰੇ?
ਨਹੀਂ, ਫਿਰ ਮਿੰਟ, ਅੱਧਾ ਮਿੰਟ ਵੀ ਰਹੇ ਸੀ।
ਅੱਛਾ।
ਚੱਲ ਗਏ ਸੀ।
ਮਤਲਬ ਉਹਦਾ ਕੰਮ ਕਰ
ਹੋ ਸਕਦਾ ਵੀ ਮੇਰੇ ਕਰਕੇ ਯਾਨੀ ਵੀ ਮਿੰਟ ਡੇਢ ਮਿੰਟ ਲੇਟ ਹੋ ਗਏ ਹੋਣਗੇ। ਪਹਿਲਾਂ ਨਿਕਲ ਜਾਣਾ ਸੀ ਉਹਨਾਂ ਨੇ।
ਮਤਲਬ ਉਹਨਾਂ ਦੇਖ ਲਿਆ ਤੁਸੀਂ ਅੰਦਰ ਆਉਣ ਲੱਗੇ।
ਮੈਂ ਅੰਦਰ ਆਇਆ ਜਾਂ ਉਹਨੇ ਰੋਕ ਗਏ ਉਹਨੇ ਚਿਰ ਚ ਲਈ। ਮੈਂ ਅੰਦਰ ਬਹਿ ਗਿਆ ਜਾ ਕੇ, ਉਹ ਚੱਲ ਗਏ।
ਤਿੰਨਾਂ ਕੋਲ ਪਿਸਟਲ ਸੀਗੇ?
ਦੋ ਕੋਲ ਸੀਗੇ ਜੀ।
ਅੱਛਾ।
ਤੀਜੇ ਕੋਲ ਤਾਂ ਮੈਂ ਦੇਖਿਆ ਨਹੀਂ ਜੀ। ਤੀਜੇ ਨੇ ਬੈਗ ਫੜਿਆ ਹੱਥ 'ਚ। ਚੱਲ ਗਿਆ।
ਬੋਲਦੇ ਪੰਜਾਬੀ ਸੀਗੇ?
ਪੰਜਾਬੀ। ਹਾਂਜੀ।
ਕੋਈ ਆਈਡੀਆ ਜਿਹਾ ਹੁੰਦਾ ਮੁੰਡੇ ਕਿੰਨੇ ਕੁ ਉਮਰ ਦੇ ਲੱਗਦੇ ਆ?
ਛੋਟੀ ਛੋਟੀ ਉਮਰਾਂ ਦੇ ਸੀਗੇ ਜੀ ਤਕਰੀਬਨ।
ਹਲਕੀ ਏਜ ਦੇ।
20, 18, 20 ਸਾਲ ਦੇ ਬਸ ਇੱਦਾਂ ਸੀ।
ਅੱਛਾ।
ਹਾਂਜੀ।
ਤੇ ਗੱਡੀ ਕੋਈ ਦੇਖੀ ਬਾਅਦ ਚ ਕਿੱਧਰ ਨੂੰ ਗਈ?
ਗੱਡੀ ਬਾਹਰ ਖੜ੍ਹੀ ਸੀ ਉਦੋਂ, ਮੈਨੂੰ ਤਾਂ ਇੰਨਾ ਪਤਾ ਨਹੀਂ ਸੀ ਵੀ ਗੱਡੀ ਬਾਹਰ ਵੀ ਇਸ ਕਰਕੇ ਆਈ ਵੀ ਜਦੋਂ ਮੈਂ ਚੈੱਕ ਹੀ ਕਰਦਾ, ਨੰਬਰ ਹੀ ਚੈੱਕ ਕਰਦਾ। ਫਿਰ ਜਾਣ ਦੀ ਲੋੜ ਵੀ ਨਹੀਂ ਸੀ ਅੰਦਰ ਮੈਨੂੰ।
ਹਾਂਜੀ।
ਹੈ ਨਾ, ਜੇ ਪਤਾ ਲੱਗ ਜਾਂਦਾ ਤਾਂ। ਜੇ ਹੁਣ ਪਤਾ ਨਹੀਂ ਕਰਕੇ ਅਚਾਨਕ ਗਏ ਆ ਤੇ ਗੱਡੀ ਵੱਲ ਵੀ ਖਿਆਲ ਨਹੀਂ ਮਾਰਿਆ ਵੀ ਗੱਡੀ ਕਿਹੜੀ ਆ, ਕਿਹੜੇ ਮਾਰਕੇ ਦੀ ਆ, ਕਿਹੜੀ ਦਾ ਨਾ। ਇਸ ਕਰਕੇ ਆਪਾਂ ਨੂੰ ਗੌਰ ਨਹੀਂ ਹੈਗੀ।
ਅੱਛਾ, ਦਿਨ ਦਿਹਾੜੇ
ਨਿਕਲਣ ਤੋਂ ਪਹਿਲਾਂ ਗੱਡੀ ਨਿਕਲ ਚੁੱਕੀ ਸੀਗੀ। ਚੱਲ ਗਏ।
ਇਹ ਜਿਹੜਾ ਤੁਹਾਡਾ ਰਾਹ ਵੀ ਹੈਗਾ, ਇਹ ਡੁਮੇਲੀ ਨੂੰ ਜਾਂਦਾ ਜੀ ਰਸਤਾ?
ਡੁਮੇਲੀ ਰੋਡ, ਹਾਂਜੀ, ਹਾਂਜੀ।
ਹਾਂ, ਤੇ ਇਹ ਇੰਨਾ ਰਾਹ ਵੀ ਚੱਲਦਾ, ਦਿਨ ਦਿਹਾੜੇ ਅਜਿਹੀ ਵਾਰਦਾਤ, ਕਿੱਥੇ ਸੁਰੱਖਿਅਤ ਹੈ ਲੋਕ?
ਸੁਰੱਖਿਅਤ ਹੈ ਹੀ ਨਹੀਂ ਜੀ ਇਸ ਹਿਸਾਬ ਨਾਲ ਤਾਂ। ਸਾਨੂੰ ਦੁਕਾਨ ਦਾ ਜਦ ਪੰਜਾਬ ਇੰਨੇ ਬੈਂਕ ਨਹੀਂ ਸੁਰੱਖਿਅਤ ਹੈਗੇ ਤਾਂ ਅਸੀਂ ਕਿੱਥੋਂ ਸੁਰੱਖਿਅਤ ਹੋਣਾ ਜੀ ਦੁਕਾਨਦਾਰਾਂ ਨੇ? ਇਹ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ।
ਅੰਦਰ ਮਤਲਬ ਸਟਾਫ ਤੇ ਇਕੱਲੇ ਤੁਸੀਂ ਕਸਟਮਰ ਹੀ ਸੀਗੇ, ਹੋਰ ਕੋਈ ਨਹੀਂ ਸੀਗਾ? ਬਾਕੀ ਸਟਾਫ ਮੈਂਬਰ ਸੀ ਸਾਰੇ?
ਹਾਂਜੀ, ਸਟਾਫ ਮੈਂਬਰ ਸੀਗਾ ਜੀ। ਮੈਂ ਹੀ ਬਾਅਦ ਚ ਅਚਾਨਕ ਗਿਆ ਤਾਂ ਇੱਦਾਂ ਗੱਲ ਹੋਈ ਆ। ਹਾਂਜੀ।
ਹੁਣ ਮੁੜ ਕੇ ਮੈਂ ਕਿਹਾ ਤੁਹਾਡਾ ਮੋਬਾਈਲ ਵੀ ਮਿਲ ਗਿਆ, ਬਾਕੀ ਵੀ ਮੁਲਾਜ਼ਮਾਂ ਦੇ ਵੀ ਮੋਬਾਈਲ ਮਿਲ ਗਿਆ?
ਮੁਲਾਜ਼ਮ ਦਾ ਨਹੀਂ ਮਿਲਿਆ ਜੀ।
ਅੱਛਾ ਜੀ।
ਉਹ ਇੱਕ ਮੋਬਾਈਲ ਦਾ ਰਹਿ ਗਿਆ ਇੱਕ ਮੁਲਾਜ਼ਮ ਦਾ, ਬਾਕੀ ਤਿੰਨ ਆ ਗਏ ਸੀ, ਚਾਰ ਗਏ ਸੀਗੇ। ਹਾਂਜੀ।
ਤੁਸੀਂ ਫੌਰੀ ਤੌਰ ਤੇ ਨਾਲੇ ਬਾਹਰ ਆਏ ਆ, ਦੇਖਿਆ ਗੱਡੀ ਕਿੱਧਰ ਨੂੰ ਲੱਗੀ, ਗੱਡੀ ਦਾ ਮੂੰਹ ਕਿੱਧਰ ਨੂੰ ਸੀਗਾ?
ਬਾਅਦ ਚ ਆਏ ਆ ਜੀ।
ਅੱਛਾ ਜੀ।
ਬਾਹਰ ਬਾਅਦ ਚ ਆਏ ਆ, ਕਾਫੀ ਚਿਰ ਬਾਅਦ ਚ ਆਏ ਆ, ਕਿਉਂਕਿ ਉਸ ਵੇਲੇ ਬੰਦੇ ਨੂੰ ਇਹ ਸੋਚ ਪੈ ਜਾਂਦੀ ਆ ਵੀ ਫਲਾਣੇ ਥਾਣੇ ਨੂੰ ਤੁਸੀਂ ਮੋਬਾਈਲ ਕਰੋ ਜਾਂ ਸਰਪੰਚ ਸਾਹਿਬ ਨੂੰ ਥਾਣੇ ਕਰੋ। ਇਸ ਕਰਕੇ ਨਾ ਫਿਰ ਆਪਾਂ 2 ਮਿੰਟ ਅੰਦਰ ਲੱਗ ਗਏ ਸਾਨੂੰ, ਜਦ ਤੱਕ ਗੱਡੀ ਨਿਕਲ ਚੁੱਕੀ ਸੀਗੀ। ਵੀ ਕਿੱਧਰ ਨੂੰ ਗਏ ਕਿੱਧਰ ਨੂੰ ਇਹ ਨਹੀਂ ਪਤਾ ਲੱਗਾ।
ਮਤਲਬ ਤੁਸੀਂ ਠੀਕ ਹੈ, ਕੋਈ ਤੁਹਾਡੇ ਨਾਲ ਤਾਂ ਨਹੀਂ ਕੁੱਟਮਾਰ ਕੀਤੀ ਕੁਛ?
ਨਹੀਂ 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 ਨਹੀਂ, ਠੀਕ ਆ ਬਿਲਕੁਲ ਓਕੇ।
ਬੈਂਕ ਮੁਲਾਜ਼ਮ ਵੀ ਸਾਰੇ ਠੀਕ ਹੈ?
ਹਾਂਜੀ ਹਾਂਜੀ, ਸਭ ਠੀਕ ਹੈ।
ਜਿਹੜੇ ਕੈਸ਼ੀਅਰ ਆ ਉਹ ਜੈਂਟਸ ਸੀਗੇ ਲੇਡੀਜ਼ ਦੇ ਅੰਦਰ?
Ladies, ladies.
ਅੱਛਾ, ਉਹਨਾਂ ਕੋਲ ਕੈਸ਼ ਵਗੈਰਾ ਲਗਾਏ ਕੁਛ? ਬਾਅਦ ਵਿੱਚ ਕੋਈ ਤੁਹਾਡੀ ਗੱਲਬਾਤ ਹੋਈ ਹੋਵੇ ਬੈਂਕ ਵਾਲਿਆਂ ਨਾਲ ਕਿਸੇ ਨਾਲ?
ਨਹੀਂ, ਆਪਾਂ ਕੋਈ ਗੱਲਬਾਤ ਨਹੀਂ ਕੀਤੀ ਜੀ, ਕਿਉਂਕਿ ਉਧਰ ਪੁਲਿਸ ਵਾਲਿਆਂ ਦਾ ਪਹਿਰਾ ਹੋ ਗਿਆ ਸੀਗਾ ਜੀ। ਅਤੇ ਬਾਕੀ ਹਿਸਾਬ ਕਿਤਾਬ ਇਹਨਾਂ ਨੇ ਕਰਕੇ ਦੱਸਣਾ ਹੁੰਦਾ ਵੀ ਕੀ ਕੁਛ ਲਿਆ ਗਏ, ਕੀ ਕੁਛ ਨਹੀਂ ਲੈ ਗਏ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਇਹਨਾਂ ਕੋਲ ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਹਰਿਆਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸਐਚਓ ਸਾਹਿਬ ਨੂੰ ਫੋਨ ਕਰਤਾ, ਐਸਪੀ ਸਾਹਿਬ ਨੂੰ ਕਰਤਾ, ਐਸਐਸਪੀ ਰੀਡਰ ਨੂੰ ਫੋਨ ਕਰਤਾ। ਮੈਂ ਆਪ ਵੀ ਖੁਦ ਆ ਗਿਆ, ਐਸਐਚਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਿਆ ਉਹ ਵੀ ਬਾਹਰ। ਤੇ ਜਦ ਤੇ
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ 38 40 ਲੱਖ ਰੁਪਏ।
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ ਗਾਹਕ ਨਾਲ ਹੋਈ ਹੈ?
ਅੰਦਰੋਂ, ਅੰਦਰੋਂ ਹੋਈ।
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਤੇ ਬੰਦੇ ਆਏ ਸੀ?
ਗੱਡੀ ਦੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ
ਕਿੰਨੇ ਲੋਕ ਸੀ, ਦੱਸਿਆ ਉਹਨਾਂ ਨੇ ਕੁਝ?
ਤਿੰਨ ਕਹਿੰਦੇ ਆ, ਅੰਦਰ ਆਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਕਰ ਕੋਈ ਦੱਸਿਆ?
Gun point.
Gun point.
ਇੰਨਾ ਕੁ ਸੀ ਸਰ?
ਕਿੰਨੇ ਕਿੱਧਰ ਨੂੰ ਗਏ, ਪਤਾ ਲੱਗਾ ਕੁਝ?
ਇੱਧਰ ਚਲ ਗਿਆ। ਅੱਛਾ। ਰੋਡ ਤੇ ਖੜੀ ਜਿਹੜੀ ਰੋਡ ਚਲ ਗਿਆ।
ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਸੱਟ ਤੇ ਸੀ।
ਅੱਛਾ, ਮੋਬਾਈਲ ਉਹ ਸੱਟ ਗਏ ਵਾਸਤੇ।
ਸਰ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ?
ਨਾਲ ਗੁਆਂਢ ਸੀਗਾ ਦੁਕਾਨ ਵਾਲਾ।
ਹਾਂਜੀ।
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ ਇਹਨਾਂ ਦੇ?
ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ, ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਿਆ ਸੀ?
ਕੈਮਰੇ ਲਗਾਏ, ਕੈਮਰੇ। ਇਹ ਆਏ ਬੈਂਕ ਦੇ ਅੰਦਰ ਬੜੇ ਬੈਂਕ ਦੇ।
ਅੱਛਾ।
ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ ਜੀ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ।
ਓਕੇ।
ਇਹਨਾਂ ਦਾ ਫੋਨ ਫੜ ਲਿਆ।
ਅੱਛਾ ਜੀ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ ਇੰਨਾ ਹੱਥ ਬਦਲਿਆ ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਾਣਾ ਜੱਟਾਂ 'ਚ। ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੁੱਟ ਇਹ।
ਮਤਲਬ ਕੀ ਤੁਹਾਨੂੰ ਮਹਿਸੂਸ, ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ, ਇਹੀ ਕਹਿ ਸਕਦੇ ਆ ਤੇ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
HDFC bank.
ਕਿਸ ਰੋਡ ਦੇ ਉੱਪਰ ਹੈ?
ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ?
ਨਹੀਂ, ਨਵੇਂ ਆਏ, ਨਾਂ ਨਹੀਂ ਪਤਾ ਮੈਨੂੰ।
ਸਾਨੂੰ ਤਕਰੀਬਨ 3:15 ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾ ਦੇ HDFC bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ। ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ ਦੱਸ ਸਕਾਂਗੇ।
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ, ਕੁਝ ਵੀ ਦੱਸਿਆ ਹੋਵੇਗਾ।
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ।
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ ਚ ਆਏ ਸੀ ਜੀ ਉਹ?
ਤੇ ਹਥਿਆਰ
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀਗਾ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਬਿਲਕੁਲ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਹਾਂ। ਮਿਕਸ ਹੈਗਾ ਹਜੇ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸਪੀ ਸਾਹਿਬ, ਕਾਫੀ ਘੱਟ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
3:15 ਵਜੇ ਦੇ ਲਾਗੇ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤੇ ਕੀ ਲੱਗਾ ਤੁਹਾਨੂੰ
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.
Ishwar Chandra ਹੋਣੀ ਜਿਹੜੇ ਦੱਸਦੇ ਪਏ ਅੰਕਲ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਮੋਬਾਈਲ ਵੀ ਜਿਹੜਾ ਲੁਟੇਰੇ ਨਾਲ ਲੈ ਗਏ ਸੀਗੇ, ਪਰ ਮੋਬਾਈਲ ਪੁਲਿਸ ਨੇ ਰਿਕਵਰ ਕਰ ਲਿਆ ਤੇ ਹੁਣ ਮੋਬਾਈਲ ਉਹਨਾਂ ਦੇ ਕੋਲ ਹੀ ਹੈ। ਤੇ ਦੋ ਬੈਂਕ ਮੁਲਾਜ਼ਮਾਂ ਦੇ ਜਿਹੜੇ ਤਿੰਨ ਬੈਂਕ ਮੁਲਾਜ਼ਮਾਂ ਦੇ ਮੋਬਾਈਲ ਜਿਹੜੇ ਸੀਗੇ, ਉਹਨਾਂ ਦੇ ਵਿੱਚੋਂ ਦੋ ਦੇ ਮੋਬਾਈਲ ਜਿਹੜੇ ਹਾਲੇ ਤੱਕ ਜੋ ਪੁੱਛਿਆ ਕਿ ਉਹਨਾਂ ਨੇ ਰਿਕਵਰ ਕੀਤੇ, ਇੱਕ ਦਾ ਜਿਹੜਾ ਮੁਲਾਜ਼ਮ ਦਾ ਮੋਬਾਈਲ ਨਹੀਂ ਮਿਲਿਆ। ਪਰ ਹੁਣ ਦੇਖਦੇ ਆ, ਮੋਬਾਈਲ ਜ਼ਰੂਰ ਮਿਲਿਆ, ਕੈਸ਼ ਜਿਹੜਾ ਲੈ ਕੇ ਗਏ ਆ ਜਾਂ ਜਿਹੜੇ ਲੁਟੇਰੇ ਆ, ਕਦੋਂ ਤੱਕ ਪੁਲਿਸ ਗ੍ਰਿਫਤਾਰ ਕਰਦੀ ਹੈ। ਹਣੇ ਦੇ ਨਾਲ ਮਨੀਸ਼ ਬਾਵਾ, ਰਿਹਾਣਾ ਜੱਟਾ, ਫਗਵਾੜਾ।